ਹਾਂਜੀ, ਹੁਣ ਅਸੀਂ ਜਾ ਰਹੇ ਹਾਂ gurudwara sheeshmahal sahib siswan। ਜੋ ਇਹ ਗੁਰਦੁਆਰਾ ਸਾਹਿਬ ਹੈ ਜੀ, ਇਹ ਸਿਸਵਾਂ ਡੈਮ ਤੋਂ ਅੱਧਾ ਕਿਲੋਮੀਟਰ ਪਹਿਲਾਂ ਹੀ ਆ ਜਾਂਦਾ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਸ਼ੀਸ਼ ਮਹਿਲ ਸਾਹਿਬ ਦਾ ਰਸਤਾ ਆਉਂਦਾ, ਜੋ ਕਿ ਆਹ ਜਿਹੜੀ ਰੋਡ ਹੈ ਇਹ ਕੁਰਾਲੀ ਤੋਂ ਆ ਰਹੀ ਹੈ, ਕੁਰਾਲੀ ਤੋਂ ਰੋਡ ਆ ਰਹੀ ਹੈ ਅਤੇ ਸਿੱਧਾ ਬੱਦੀ ਨੂੰ ਜਾ ਰਹੀ ਹੈ। ਸੋ ਪਹਿਲਾਂ ਗੁਰਦੁਆਰਾ ਸਾਹਿਬ ਸ਼ੀਸ਼ ਮਹਿਲ ਸਾਹਿਬ ਆਉਂਦੇ ਆ ਜੀ, ਉਹਨਾਂ ਦਾ ਰਸਤਾ ਸੱਜੇ ਹੱਥ ਨੂੰ ਜਾਂਦਾ। ਜੇ ਆਪਾਂ ਸਿੱਧੇ ਜਾਵਾਂਗੇ ਤਾਂ ਸਿਸਵਾਂ ਡੈਮ ਆ ਜਾਂਦਾ। ਇਹ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਜੋ ਰੋਡ ਜਾ ਰਹੀ ਹੈ, ਇਸੀ ਰੋਡ 'ਤੇ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹਾਊਸ ਬਣਿਆ ਹੋਇਆ, ਜੋ ਕਿ ਮਹਿੰਦਰ ਬਾਗ ਦੇ ਨਾਮ 'ਤੇ ਮਸ਼ਹੂਰ ਹੈ। ਠੀਕ ਹੈ ਜੀ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ, ਜੋ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹਾਊਸ ਬਣਿਆ ਹੋਇਆ, ਤੁਹਾਨੂੰ ਉਹ ਵੀ ਦਿਖਾਵਾਂਗੇ। ਸੋ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦਾ ਫਾਰਮ ਹਾਊਸ ਆਏਗਾ, ਉਸ ਤੋਂ ਬਾਅਦ ਗੁਰਦੁਆਰਾ ਸ਼ੀਸ਼ ਮਹਿਲ ਸਾਹਿਬ ਆਏਗਾ। ਠੀਕ ਹੈ ਜੀ, ਚੱਲਦੇ ਹਾਂ ਜੀ ਫਿਰ ਆਪਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਤੇ ਮੈਂ ਪਹਿਲਾਂ ਸਿਸਵਾਂ ਡੈਮ ਗਿਆ ਸੀ ਅਤੇ ਸਿਸਵਾਂ ਡੈਮ ਤੋਂ ਹੁਣ ਮੈਂ ਵਾਪਸ ਆਉਂਦੇ ਹੋਏ ਮੈਂ ਤੁਹਾਨੂੰ ਕਿਹਾ ਸੀਗਾ ਕਿ ਮੈਂ ਤੁਹਾਨੂੰ ਗੁਰਦੁਆਰਾ ਸ਼੍ਰੀ ਸ਼ੀਸ਼ ਮਹਿਲ ਸਾਹਿਬ ਜੀ ਦੇ ਦਰਸ਼ਨ ਕਰਵਾਊਂਗਾ ਅਤੇ ਮੈਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਚੁੱਕਿਆ ਹਾਂ ਅਤੇ ਮੈਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਊਂਗਾ। ਸੋ ਮੈਂ ਉਰੇ ਤੁਹਾਨੂੰ ਦੱਸ ਦਿੰਦਾ ਜੀ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸਭ ਤੋਂ ਪਹਿਲਾਂ ਇੱਥੇ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲਿਆਂ ਜੀ ਦੀ ਇੱਛਾ ਸੀ ਕਿ ਇੱਕ ਉਰੇ ਗੁਰਦੁਆਰਾ ਸਾਹਿਬ ਬਣਾਇਆ ਜਾਵੇ ਅਤੇ ਉਹ 1986 ਦੇ ਵਿੱਚ ਗੁਰੂ ਨਾਨਕ ਜਯੰਤੀ ਦੇ ਸਮੇਂ ਸੰਤ ਬਾਬਾ ਕੁਲਜੀਤ ਸਿੰਘ ਜੀ ਨੂੰ ਮਿਲੇ ਅਤੇ ਉਹਨਾਂ ਨੇ ਉਹਨਾਂ ਦੇ ਸਾਹਮਣੇ ਇੱਕ ਇੱਛਾ ਪ੍ਰਗਟ ਕੀਤੀ ਕਿ ਮੈਂ ਉਰੇ ਇੱਕ ਗੁਰਦੁਆਰਾ ਸਾਹਿਬ ਬਣਾਉਣਾ ਚਾਹੁੰਦਾ, ਕਿ ਇੱਕ ਬਹੁਤ ਵਧੀਆ ਗੁਰਦੁਆਰਾ ਸਾਹਿਬ ਹੋਵੇ, ਕਿ ਜੋ ਬਹੁਤ ਖੂਬਸੂਰਤ ਹੋਵੇ, ਬਹੁਤ ਸੁੰਦਰ ਗੁਰਦੁਆਰਾ ਸਾਹਿਬ ਹੋਵੇ ਅਤੇ ਮੇਰੀ ਇੱਛਾ ਹੈ ਕਿ ਉਰੇ ਬਣਨਾ ਚਾਹੀਦਾ। ਅਤੇ ਉਹਨਾਂ ਦੇ ਸਵਰਗਵਾਸ ਤੋਂ ਬਾਅਦ 1999 ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਨਾ ਸ਼ੁਰੂ ਕਰ ਦਿੱਤਾ। ਅਤੇ ਉਸ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਦੇ ਪਿੱਛੇ ਇੱਕ ਛੰਨਾ ਜਿਹਨੂੰ ਕਹਿੰਦੇ ਨੇ, ਉੱਥੇ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀ। ਅਤੇ 2008 ਦੇ ਵਿੱਚ ਜਦੋਂ ਗੁਰਦੁਆਰਾ ਸਾਹਿਬ ਬਣ ਕੇ ਤਿਆਰ ਹੋ ਗਿਆ, ਉਸ ਤੋਂ ਬਾਅਦ 2008 ਦੇ ਵਿੱਚ ਹੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਗਿਆ। ਸੋ ਮੈਂ ਤੁਹਾਨੂੰ ਦਿਖਾਉਂਦਾ ਜੀ ਹੁਣ ਗੁਰਦੁਆਰਾ ਸਾਹਿਬ ਦੇ ਅੰਦਰ ਵੀ ਗੁਰਦੁਆਰਾ ਸਾਹਿਬ ਇੰਨਾ ਵਧੀਆ, ਇੰਨਾ ਖੂਬਸੂਰਤ ਬਣਾਇਆ ਗਿਆ। ਸੁਣਿਆ ਬਹੁਤ ਵਾਰੀ ਹੈ ਕਾਫੀ ਜਣਿਆਂ ਤੋਂ, ਅਤੇ ਅੱਜ ਤੁਹਾਨੂੰ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਵੀ ਕਰਾਵਾਂਗੇ। ਹਾਂਜੀ।
ਇਹ ਬਾਬਾ ਕਰਤਾਰ ਸਿੰਘ ਦੇ ਭੈਰੋਂ ਮਾਜਰੇ ਵਾਲਿਆਂ ਦੇ ਬਚਨ ਹੋਏ ਸੀਗੇ ਵੀ ਭਾਈ ਇੱਥੇ ਦਰਬਾਰ ਸਾਹਿਬ ਬਣਾਓ ਅਤੇ ਇੱਥੇ ਦੁਨੀਆ ਦਾ ਭਲਾ ਹੋਊਗਾ, ਦੂਰੋਂ ਦੂਰੋਂ ਸੰਗਤ ਆਊਗੀ, ਇੱਥੇ ਜੋੜੀਆਂ ਬਣਨਗੀਆਂ।
ਠੀਕ ਹੈ ਜੀ।
ਅਤੇ ਮਤਲਬ ਦੂਰੋਂ ਦੂਰੋਂ ਆਉਂਦੇ ਆ, ਸੰਗਤ ਆਉਂਦੀ ਆ ਅਤੇ ਅਗਲੇ ਦਾ ਸਭ ਜੋ ਵੀ ਕੋਈ ਸੁੱਖ ਸੁੱਖ ਕੇ ਜਾਂਦਾ ਹੈ, ਸਭ ਪੂਰੀ ਹੁੰਦੀ ਹੈ ਉਹਦੇ ਮਗਰ।
ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹ ਜਗ੍ਹਾ ਇਹ ਬਾਬਾ ਕਰਤਾਰ ਸਿੰਘ ਬਚਨ ਕੀਤੇ ਇੱਥੇ ਬਣਾਓ ਤੁਸੀਂ। ਤਾਂ ਫਿਰ ਉਸ ਤੋਂ ਬਾਅਦ ਇਹ ਬਾਬਾ ਕੁਲਜੀਤ ਸਿੰਘ ਨੇ ਫਿਰ ਇੱਥੇ ਜੰਗਲਾ ਸੀਗਾ, ਇੱਥੇ ਪੱਟ ਕੇ ਅਤੇ ਇਹ ਦਰਬਾਰ ਸਾਹਿਬ ਇੱਥੇ ਬਣਾਉਣਾ ਸ਼ੁਰੂ ਕੀਤਾ।
ਠੀਕ ਹੈ ਜੀ। 1999 ਦੇ ਵਿੱਚ ਸ਼ੁਰੂ ਕੀਤਾ ਨੇ।
ਇਹ 1999 ਦੇ ਵਿੱਚ ਇਹ ਸ਼ੁਰੂ ਕੀਤਾ ਇਹਨਾਂ ਨੇ ਪੱਟਣਾ ਅਤੇ ਪੱਟਦਿਆਂ ਕਰਦਿਆਂ ਅਤੇ ਇਹ 2008 ਦੇ ਵਿੱਚ ਜਿੱਥੇ ਦਰਬਾਰ ਸਾਹਿਬ ਆ, ਤਾਂ ਇਹ ਇਹਨਾਂ ਨੇ ਇੱਥੇ ਪ੍ਰਕਾਸ਼ ਹੋਇਆ ਪਹਿਲਾਂ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂ, ਇਸ ਤੋਂ ਪਹਿਲਾਂ ਮਗਰ ਛੰਨਾ ਸੀਗੀਆਂ, ਉਹ ਛੰਨਾ ਬਣਾਈਆਂ ਹੋਈਆਂ ਸੀ, ਉਹਦੇ ਵਿੱਚ ਪ੍ਰਕਾਸ਼ ਸੀਗਾ ਛੋਟਾ, ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਉੱਥੇ ਪ੍ਰਕਾਸ਼ ਕੀਤਾ ਹੋਇਆ ਸੀਗਾ।
ਅਤੇ ਇਸ ਤੋਂ ਪਹਿਲਾਂ ਫਿਰ ਪ੍ਰਕਾਸ਼? ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਹੁਣ ਬਸ ਇੱਥੇ ਇਹੀ ਦੇਖਭਾਲ ਕਰਦੇ ਆ ਸਾਰਾ ਅਤੇ ਮਤਲਬ ਇਹਨੇ ਇਹੀ ਬਣਾ ਰਿਹਾ।
ਹਾਂਜੀ ਹਾਂਜੀ।
ਹੁਣ ਪਿੱਛੇ ਦੀਵਾਨ ਹਾਲ ਬਣ ਰਿਹਾ ਵਾ। ਉਹ ਦੀਵਾਨ ਹਾਲ ਜਿਹੜਾ ਮਤਲਬ ਨਵੰਬਰ ਦੇ ਵਿੱਚ ਇਹ ਹੁੰਦਾ, ਨਵੰਬਰ ਦੇ ਵਿੱਚ ਸਾਲਾਨਾ ਹੁੰਦਾ।
ਅੱਛਾ ਅੱਛਾ ਜੀ। ਠੀਕ ਹੈ ਜੀ। ਤੁਹਾਡਾ ਕੀ ਨਾਮ ਹੈ ਜੀ?
ਅੱਛਾ, ਮੇਰਾ ਨਾਮ ਦਰਸ਼ਨ ਸਿੰਘ ਹੈ ਜੀ।
ਦਰਸ਼ਨ ਸਿੰਘ ਹੈ। ਫਿਰ ਤੁਸੀਂ ਇੱਥੇ ਹੀ ਰਹਿੰਦੇ ਹੋ ਕਿਤੇ?
ਹਾਂਜੀ, ਇੱਥੇ ਹੀ ਰਹਿੰਦੇ ਹਾਂ ਜੀ ਅਸੀਂ, ਇੱਥੇ ਸੇਵਾ ਕਰ ਰਹੇ ਹਾਂ।
ਅੱਛਾ, ਉਰੇ ਸੇਵਾ ਕਰ। ਤੁਸੀਂ ਕਿੰਨੇ ਸਾਲ ਤੋਂ ਸੇਵਾ ਕਰਦੇ ਹੋ ਜੀ?
ਹਾਂਜੀ, ਮੈਨੂੰ ਇੱਥੇ ਸਭ 11 ਸਾਲ ਹੋ ਗਏ ਜੀ।
11 ਸਾਲ ਹੋ ਗਏ। ਠੀਕ ਹੈ।
ਹਾਂ, ਅਸੀਂ ਇੱਥੇ ਮੀਆਂ ਬੀਬੀ ਬਸ ਦੋਨੇ ਸੇਵਾ ਕਰਦੇ ਹਾਂ ਅਤੇ ਬਸ ਠੀਕ ਹੈ ਜੀ।
ਅੱਛਾ ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਸਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਠੀਕ ਹੈ ਜੀ। ਇਹ ਸੀਗੇ ਜੀ ਆਪਣੇ ਦਰਸ਼ਨ ਸਿੰਘ ਜੀ, ਇੱਥੇ 11 ਸਾਲ ਤੋਂ ਇੱਥੇ ਸੇਵਾ ਕਰ ਰਹੇ ਨੇ, ਸੇਵਾ ਨਿਭਾ ਰਹੇ ਨੇ। ਅਤੇ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਲਿਖਿਆ ਹੋਇਆ ਸੀ, ਬਟ ਉਹ ਹੁਣ ਪਰਸੋਂ ਹਨੇਰੀ ਬਹੁਤ ਆਈ ਹੈ ਅਤੇ ਉਹ ਸਾਰਾ ਫਟ ਗਿਆ। ਹੁਣ ਦੁਬਾਰਾ ਤੋਂ ਗੁਰਦੁਆਰਾ ਸਾਹਿਬ ਦਾ ਇਤਿਹਾਸ ਜਿਹੜਾ ਹੈਗਾ ਉਹ ਬਣਨ ਵਾਸਤੇ ਦਿੱਤਾ ਹੋਇਆ। ਅਤੇ ਤੁਹਾਨੂੰ ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਜਿਵੇਂ ਕਿ ਬਾਬਾ ਜੀ ਨੇ ਦੱਸਿਆ ਕਿ ਉਰੇ ਜੋ ਵੀ ਸੁੱਖਣਾ ਸੁੱਖਦਾ ਉਰੇ ਪੂਰੀ ਹੁੰਦੀ ਹੈ, ਜੋੜੀਆਂ ਬਣਦੀਆਂ ਨੇ ਉਰੇ, ਅਤੇ ਜਿਹਦੀ ਵੀ ਕੋਈ ਮਨੋਕਾਮਨਾ ਹੁੰਦੀ ਹੈ, ਕੋਈ ਸੁੱਖ ਸੁੱਖ ਕੇ ਜਾਂਦਾ, ਉਹ ਜਦੋਂ ਪੂਰੀ ਹੁੰਦੀ ਹੈ ਤਾਂ ਉਰੇ ਉਹ ਮੱਥਾ ਟੇਕਣ ਆਉਂਦੇ ਨੇ, ਅਤੇ ਜੋ ਵੀ ਉਰੇ ਸੁੱਖ ਸੁੱਖਦਾ ਉਹ ਉਹਦੀ ਮਨੋਕਾਮਨਾ ਜ਼ਰੂਰ ਪੂਰੀ ਹੁੰਦੀ ਹੈ। ਅਤੇ ਆਪਣਾ ਗੁਰਦੁਆਰਾ ਸਾਹਿਬ ਹੈ, ਸ਼ੀਸ਼ ਮਹਿਲ ਸਾਹਿਬ ਦੇ ਨਾਮ 'ਤੇ ਹੈ। ਅਤੇ ਮੈਂ ਤੁਹਾਨੂੰ ਹੁਣ ਗੁਰਦੁਆਰਾ ਸਾਹਿਬ ਦੇ ਅੰਦਰੋਂ ਦਰਸ਼ਨ ਵੀ ਕਰਾਊਂਗਾ।
ਅਸੀਂ ਹੁਣ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਲੰਗਰ ਵੀ ਛਕ ਲਿਆ। ਸੋ ਜੋ ਮੇਰੇ ਸੱਜਣ ਮਿੱਤਰ ਮੇਰੇ ਚੈਨਲ 'ਤੇ ਨਵੇਂ ਆਏ ਨੇ, ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਮੈਂ ਹੋਰ ਨਵੇਂ ਤੋਂ ਨਵੇਂ ਵਧੀਆ ਤੋਂ ਵਧੀਆ ਕੰਟੈਂਟ ਤੁਹਾਡੇ ਲਈ ਲੈ ਕੇ ਆ ਸਕਾਂ। ਤਦ ਤੱਕ ਲਈ thank you and good bye. ਸਤਿ ਸ਼੍ਰੀ ਅਕਾਲ ਜੀ।